ਕਿ ਸਤਿਗੁਰਾਂ ਨੇ ਭਾਈ ਮਰਦਾਨਾ ਸਾਹਿਬ ਦੀ ਜਦੋਂ ਮੁਲਾਕਾਤ ਹੋਈ, ਪਿਛਲੇ ਦਿਨੀ ਮੈਂ ਕਿਹਾ ਇੱਕ ਜਗ੍ਹਾ ਕਥਾ ਕਰਦੇ ਹਾਂ, ਗੁਰਮੁਖੋ, ਗੁਰੂ ਨਾਨਕ ਦੇ 70 ਸਾਲਾਂ ਵਿੱਚੋਂ 54 ਸਾਲ ਭਾਈ ਮਰਦਾਨੇ ਨੇ ਗੁਰੂ ਨਾਨਕ ਨਾਲ ਰਬਾਬ ਵਜਾਈ ਹੈ। 1480 ਨੂੰ ਸ਼ੁਰੂ ਕੀਤਾ ਤੇ 1534 ਤੱਕ ਭਾਈ ਮਰਦਾਨਾ ਰਬਾਬ ਵਜਾਉਂਦਾ ਰਿਹਾ। 54 ਸਾਲ ਬਣਦੇ ਆ। ਤੇ 54 ਸਾਲਾਂ 'ਚ ਜਿਸ ਵਕਤ ਭਾਈ ਸਾਹਿਬ ਚਲਾਣਾ ਕਰਦੇ ਆ, ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਉਦਾਸੀ ਤੇ ਨਹੀਂ ਗਏ, ਬਸ ਉਦੋਂ ਤੱਕ ਹੈ। ਫਿਰ ਯਾਦ ਰੱਖਿਓ, ਉਦੋਂ ਤਾਂ ਮਹਾਰਾਜ ਆ ਗਏ ਇੱਥੇ ਕਰਤਾਰਪੁਰ। ਮੇਰੇ ਕਹਿਣ ਤੋਂ ਮੁਰਾਦ ਉੱਥੇ ਗੁਰੂ ਜੀ ਨੇ ਪਹਿਲਾ ਸ਼ਬਦ ਕਿਹਾ ਮਰਦਾਨੇ ਨੂੰ, ਉਹ ਸੁਣਨ ਵਾਲਾ ਸਿੱਖਾਂ ਦੀ ਭਗਤ ਮਾਲ ਵਿੱਚ, ਕਿਉਂਕਿ ਭਾਈ ਮਰਦਾਨਾ ਜੀ ਦਾ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਏ ਤੇ ਭਾਈ ਮਰਦਾਨਾ ਜੀ ਦਾ ਜ਼ਿਕਰ ਜਿਹੜਾ ਭਾਈ ਗੁਰਦਾਸ ਸਾਹਿਬ ਨੇ ਵੀ ਕੀਤਾ। ਸ਼ਲੋਕ ਮਰਦਾਨਾ ਪਹਿਲਾ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ। ਦੂਸਰਾ ਭਾਈ ਗੁਰਦਾਸ ਸਾਹਿਬ ਨੇ ਲਫ਼ਜ਼ ਲਿਖਿਆ, ਭਲਾ ਰਬਾਬ ਵਜਾਏ ਦਾ ਮਜਲਸ ਮਰਦਾਨਾ ਮਿਰਾਸੀ। ਉੱਥੇ ਮਿਰਾਸੀ ਸ਼ਬਦ ਵਰਤੇ। ਅੱਜ ਸਾਡੇ ਸੱਜਣ ਕਈ ਵਾਰੀ ਮਿਰਾਸੀ ਸ਼ਬਦ ਨਾ, ਇਹ ਸੱਸੇ ਪੈਰ ਬਿੰਦੀ ਨਹੀਂ, ਮਿਰਾਸੀ ਹੈ। ਆਮ ਤੌਰ ਤੇ ਕਹੇ ਛੱਡੋ ਇਹ ਤਾਂ ਮਿਰਾਸੀ ਹੈ। ਨਹੀਂ ਗੁਰਮੁਖੋ, ਅਸਲ 'ਚ ਮਿਰਾਸ ਸ਼ਬਦ ਹੈ। ਮਿਰਾਸ ਤੋਂ ਮਿਰਾਸੀ ਬਣੇ। ਮਿਰਾਸ ਦਾ ਅਰਥ ਹੈ ਕੁਰਸੀਨਾਮਾ, ਜ਼ਬਾਨੀ ਦੱਸਣ ਵਾਲਾ। ਤੇ ਮਿਰਾਸੀ ਉਹਨੂੰ ਕਹਿੰਦੇ ਨੇ ਜਿਹੜਾ ਕਿਸੇ ਕਿਤਾਬ ਦਾ ਸਹਾਰਾ ਨਾ ਲਏ ਤੇ ਜ਼ਬਾਨੀ ਤੁਹਾਡੇ ਕਈ ਪਿਛਲੇ ਖਾਨਦਾਨ ਦੇ ਕੁਰਸੀਨਾਮੇ ਬੋਲ ਕੇ ਦੱਸ ਦੇ। ਮਿਰਾਸ ਦੱਸਣ ਵਾਲਾ ਮਿਰਾਸੀ ਹੁੰਦਾ ਹੈ। ਭਾਈ ਸਾਹਿਬ ਨੇ ਲਫ਼ਜ਼ ਵਰਤਿਆ, ਭਲਾ ਰਬਾਬ ਵਜਾਏ ਦਾ ਮਜਲਸ ਮਰਦਾਨਾ ਮਿਰਾਸੀ। ਇੱਕ ਬਚਨ ਉਹਨਾਂ ਦਾ ਹੋਰ ਇਹ ਪੜ੍ਹਨੇ ਅਸੀਂ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਮੈਂ ਵਿਸ਼ੇ ਤੋਂ ਦੂਰ ਨਹੀਂ ਜਾਵਾਂਗਾ। ਵੇਖੋ, ਮੈਂ ਤਾਂ ਸ਼ਬਦ ਵਰਤਿਆ ਕਿਉਂਕਿ ਰਾਗ ਦੀ ਗੱਲ ਚੱਲਣੀ ਹੈ। ਸਤਿਗੁਰੂ ਮਿਲਦੇ ਆ ਭਾਈ ਮਰਦਾਨੇ ਨੂੰ, ਤੇ ਉਮਰ ਕਰਕੇ ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਤੋਂ 10 ਸਾਲ ਵੱਡੇ ਆ। ਜੇ ਤੁਸੀਂ ਜਿਨ੍ਹਾਂ ਨੇ ਖੋਜ ਕੀਤੀ ਭਾਈ ਸਾਹਿਬ ਦੇ ਜੀਵਨ ਦੀ, 10 ਸਾਲ ਵੱਡੇ ਨੇ। ਤੇ ਭਾਈ ਸਾਹਿਬ ਵਣ ਦੇ ਥੱਲੇ ਰਬਾਬ ਪੈ ਵਜਾਉਂਦੇ ਨੇ। ਅਜੇ ਵੀ ਮੈਂ ਨਨਕਾਣਾ ਸਾਹਿਬ ਦੋ ਵਾਰੀ ਜਾ ਆਇਆ ਵੇ, ਦੇਖਿਆ ਵਣ ਹੈਣ, ਪਤਾ ਵਣ ਹੁੰਦੇ ਸਨ ਆਪਣੇ ਪਿੰਡਾਂ 'ਚ, ਉਹ ਇਕੱਲੇ ਗਾ ਰਹੇ ਸਨ। ਮਹਾਰਾਜ ਕੋਲ ਚਲੇ ਗਏ। ਜਿਹੜੇ ਪਹਿਲੇ ਸ਼ਬਦ ਕਹੇ, ਵੇ ਮਰਦਾਨਿਆਂ, ਤੈਨੂੰ ਰਾਗ ਦੀ ਸੋਝੀ ਹੈ, ਤੈਨੂੰ ਰਾਗ ਦੀ ਸਮਝ ਹੈ, ਜੇ ਰਾਗ ਵਿੱਚ ਮਿਲਾ ਕੇ ਸ਼ਬਦ ਨੂੰ ਗਾਏ ਤੇਰਾ ਦੋਹੀਂ ਥਾਈਂ ਭਲਾ ਹੋਵੇ। ਇਹ ਲਫ਼ਜ਼ ਸਨ, ਤੈਨੂੰ ਰਾਗ ਦੀ ਸੋਝੀ ਹੈ, ਜੇ ਰਾਗ ਵਿੱਚ ਮਿਲਾ ਕੇ ਸ਼ਬਦ ਨੂੰ ਗਾਏ ਤੇਰਾ ਦੀਨ ਦੁਨੀ ਭਲਾ ਹੋਵੇ। ਗੁਰਮੁਖੋ, kirtan ਕੇਵਲ ਰਾਗੀਆਂ ਭਾਈਆਂ ਦਾ ਕੰਮ ਨਹੀਂ, kirtan ਜਿਹੜਾ ਵੀ ਕਰੇਗਾ ਉਹਦੀ ਆਤਮਾ ਦਾ ਉਧਾਰ ਹੋਵੇਗਾ।